ਹਾਂ, ਮੀਡੀਆ ਦੇ ਸਾਥੀਓ, ਸਭ ਤੋਂ ਪਹਿਲਾਂ ਨਮਸਕਾਰ, ਸਤਿ ਸ੍ਰੀ ਅਕਾਲ। ਦੇਖੋ, ਇਹ ਮਸਲੇ 'ਚ ਮੈਂ ਇੱਕ ਉਦਾਹਰਨ ਦੇਣੀ ਚਾਹੁੰਦਾ ਕੌਮੀ ਇਨਸਾਫ ਮੋਰਚੇ ਦੇ ਮਸਲੇ 'ਚ। ਉਹ ਤੁਸੀਂ ਜਾਣਦੇ ਹੋ ਕਿ ਸੰਨ ਉੱਨੀ ਸੌ ਇਕਾਨਵੇਂ ਦੇ ਵਿੱਚ ਰਾਜੀਵ ਗਾਂਧੀ ਦਾ ਮਰਡਰ ਹੋਇਆ ਸੀ, ਔਰ ਮਰਡਰ ਵੀ ਤਾਮਿਲਨਾਡੂ ਦੇ ਵਿੱਚ, ਉਦੋਂ ਜੋ ਲੰਕਾ ਦੇ ਵਿੱਚ ਲਹਿਰ ਚੱਲਦੀ ਸੀ ਉਹਨਾਂ ਦੇ ਸਪੋਰਟਰਸ ਨੇ ਕੀਤਾ ਸੀ। ਛੱਬੀ ਜਾਣਿਆਂ ਨੂੰ ਮੌਤ ਦੀ ਸਜ਼ਾ ਹੋਈ, ਪਹਿਲਾਂ ਟਾਡਾ ਅਦਾਲਤ ਨੇ ਕੀਤੀ, ਫਿਰ ਉਹ ਚਾਰ ਦੀ ਮੌਤ ਦੀ ਸਜ਼ਾ ਰਹਿ ਗਈ, ਬਾਕੀਆਂ ਨੂੰ ਉਮਰ ਕੈਦ ਹੋ ਗਈ। ਉਸ ਤੋਂ ਬਾਅਦ ਉਹ ਸਾਰੇ ਹੀ ਤਾਮਿਲਨਾਡੂ ਦੀ ਸਰਕਾਰ ਨੇ ਰਿਕਮੈਂਡ ਕੀਤਾ, ਸਾਰਿਆਂ ਨੂੰ ਰਿਲੀਜ਼ ਕੀਤਾ ਗਿਆ ਔਰ ਸਾਰੇ ਘਰਾਂ ਨੂੰ ਵਾਪਸ ਚਲੇ ਗਏ ਸੀ। ਇੱਥੋਂ ਤੱਕ ਕਿ ਇੱਕ ਉਹਨਾਂ ਦੀ ਲੜਕੀ ਸੀ, ਉਹਦਾ ਨਾਂ ਤਨੂ ਸੀ ਸ਼ਾਇਦ, ਉਹਦੇ ਜੇਲ੍ਹ ਦੇ ਵਿੱਚ ਬੱਚੀ ਵੀ ਹੋਈ ਸੀ ਜਿਹੜੀ ਅੱਜ ਅੱਜ ਕੱਲ੍ਹ ਇੰਗਲੈਂਡ 'ਚ ਹੈ। ਇਹਨੂੰ ਮੈਂ ਤਾਂ ਪੈਰਲਲ ਰੱਖ ਰਿਹਾ, ਸਮਾਨਾਂਤਰ ਰੱਖ ਰਿਹਾ ਕਿ ਇਹੋ ਜਿਹਾ ਹੀ ਮਸਲਾ ਪੰਜਾਬ ਦੇ ਨਾ ਜਿਹੜੇ ਬੰਦੀ ਸਿੰਘ ਨੇ ਉਹਨਾਂ ਨਾਲ ਜੁੜਿਆ ਹੋਇਆ, ਕਿਉਂਕਿ ਇਹ ਵੀ ਕੋਈ ਬੇਅੰਤ ਸਿੰਘ ਦੇ ਮਰਡਰ ਦੇ ਨਾਲ ਦੀ ਸਜ਼ਾ ਭੁਗਤ ਰਿਹਾ, ਕੋਈ ਕਿਸੇ ਹੋਰ ਦੋਸ਼ ਸਜ਼ਾ ਭੁਗਤ ਰਿਹਾ। ਲੇਕਿਨ ਇੱਕ ਗੱਲ ਕਾਮਨ ਹੈ ਕਿ ਇਹਨਾਂ ਦੀਆਂ ਸਜ਼ਾਵਾਂ ਪੂਰੀਆਂ, ਉਹਦੇ ਚ ਵੀ ਉਹਦੇ ਵਿੱਚ ਵੀ ਉਹਨਾਂ ਨੇ ਅਪੀਲ ਕੀਤੀ ਸੀ ਵੀ ਸਾਡੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਸਾਨੂੰ ਛੱਡਦੇ ਕਿਉਂ ਨਹੀਂ? ਇਹਦੇ ਵਿੱਚ ਵੀ ਸਜ਼ਾਵਾਂ ਜਿਹੜੀਆਂ ਨੇ, ਜਿਹਨੂੰ ਉਮਰ ਕੈਦ ਚੌਦਾਂ ਸਾਲ ਦੀ ਹੁੰਦੀ ਹੈ ਜਾਂ ਉਹਦੇ ਤੋਂ ਹੁਣ ਤੀਹ ਤੀਹ ਬੱਤੀ ਬੱਤੀ ਸਾਲ ਸਜ਼ਾ ਪੂਰੀਆਂ ਹੋ ਗਏ। ਇਸ ਕਰਕੇ ਅਸੀਂ ਆਪਣੀਆਂ ਜਥੇਬੰਦੀ ਵੱਲੋਂ ਔਰ ਕਿਸਾਨ ਜਥੇਬੰਦੀਆਂ ਵੱਲੋਂ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਰੀਆਂ ਅਸੀਂ ਇਹਦੇ ਜੁੜੀਏ। ਕਿਉਂ? ਕਿਉਂਕਿ ਪੰਜਾਬ ਦੀ ਕਿਸਾਨੀ ਦੀ ਜਿਹੜੀ ਬਹੁ ਗਿਣਤੀ ਹੈ, ਪੰਜਾਬ ਦੀ ਕਿਸਾਨੀ, ਉਹ ਇਹਨਾਂ ਮਸਲਿਆਂ ਦੇ ਨਾਲ, ਪੰਜਾਬ ਦੇ ਧੱਕਿਆਂ ਦੇ ਖਿਲਾਫ, ਪੰਜਾਬ ਨਾਲ ਹੁੰਦੇ ਵਿਤਕਰੇ ਦੇ ਖਿਲਾਫ, ਸਿੱਖ ਭਾਈਚਾਰੇ ਨਾਲ ਹੁੰਦੇ ਵਿਤਕਰੇ ਦੇ ਖਿਲਾਫ, ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਜਾਂ ਜਿਹੜੀਆਂ ਬੇਅਦਬੀਆਂ ਹੁੰਦੀਆਂ ਨੇ ਉਹਦੇ ਖਿਲਾਫ ਮੇਨਲੀ ਅਗਰ ਭੁਗਤਦੇ ਨੇ ਤਾਂ ਕਿਸਾਨ ਭੁਗਤਦੇ ਨੇ। ਸੋ ਕਿਸਾਨਾਂ ਦਾ ਇਹਨਾਂ ਮਸਲਿਆਂ ਦੇ ਵਿੱਚ ਤੇ ਇਹ ਕਿਸਾਨੀ ਦੇ ਮਸਲਿਆਂ ਦੇ ਵਿੱਚ ਇੱਕ ਤਰ੍ਹਾਂ ਦਾ ਪੂਰਕ ਰੋਲ ਹੈ। ਔਰ ਮੈਂ ਵੀ ਜਥੇਬੰਦੀ ਵੱਲੋਂ ਅਸੀਂ ਸੋਚਦੇ ਹਾਂ ਕਿ ਕੌਮੀ ਇਨਸਾਫ ਮੋਰਚੇ ਦੇ ਵਿੱਚ ਅਗਰ ਅਸੀਂ ਜਿਹੜੇ ਵੱਖਰੋ ਵੱਖਰੇ ਫੋਰਮਾਂ ਦੇ ਕਿਸਾਨ ਲੀਡਰ ਹੈ, ਸਾਨੂੰ ਇੱਕ ਸਾਂਝਾ ਮਤਲਬ ਕਿ ਪੂਰਕ ਦੇ ਤੌਰ ਤੇ ਪਲੇਟਫਾਰਮ ਹੈ ਜਿੱਥੇ ਸਾਡੇ ਮਸਲੇ ਵੀ ਨੇ, ਮੁੱਦੇ ਵੀ ਨੇ ਤੇ ਜਿੱਥੇ ਅਸੀਂ ਲੜਾਈ ਵੀ ਸਾਂਝੀ ਪੰਜਾਬ ਦੇ ਲੋਕਾਂ ਨਾਲ ਲੜਾਂਗੇ, ਜਿਵੇਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਉੱਥੇ ਸਾਡੀ ਕਿਸਾਨਾਂ ਦੀ ਆਪਸ 'ਚ ਏਕਤਾ ਤੇ ਕਿਸਾਨਾਂ ਦੀ ਏਕਤਾ ਦੇ ਉੱਤੋਂ ਕੌਮੀ ਇਨਸਾਫ ਮੋਰਚੇ ਦਾ ਵਿਸ਼ਾਲ ਏਕਤਾ ਜਿਹੜੀ ਬਣਨ ਦੀਆਂ ਸੰਭਾਵਨਾਵਾਂ ਨੇ, ਜਾਣੀ ਇੱਕ ਦੂਸਰੇ ਦੇ ਪੂਰਕ ਅਸੀਂ ਹੋ ਕੇ ਇਸ ਨੂੰ ਮਜ਼ਬੂਤ ਕਰਾਂਗੇ, ਸਾਡੀ ਆਪਣੀ ਏਕਤਾ ਮਜ਼ਬੂਤ ਹੋਊਗੀ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨੀ ਅੰਦੋਲਨ ਦੇ ਵਿੱਚ ਰਹੀਆਂ ਜਿਹੜੇ ਵੀ ਸਾਡੇ ਆਪਸ ਵਿੱਚ ਫਰਕ ਨੇ, ਉਹਨਾਂ ਨੂੰ ਮਿਟਾਉਣ ਦੇ ਵਿੱਚ ਵੀ ਇਹ ਮੋਰਚਾ, ਕੌਮੀ ਇਨਸਾਫ ਮੋਰਚਾ, ਆਪਣਾ ਯੋਗਦਾਨ ਪਾਊਗਾ। ਸੋ ਚਾਹੇ ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੈ, ਚਾਹੇ ਉਹ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਾ ਮਸਲਾ ਹੈ, ਬੇਅਦਬੀਆਂ ਦੇ ਲਈ ਕੋਈ ਕਾਨੂੰਨ ਬਣੇ ਜਿਹੜਾ ਇਹ ਇਹ ਮਸਲਾ ਹੈ, ਜਾਂ ਜਿਹੜਾ ਜ਼ਬਰ ਸਰਕਾਰ ਕੀਤੀ ਹੈ ਕਿਸਾਨ ਅੰਦੋਲਨ ਦੇ ਉੱਤੇ ਉਹਦੇ ਖਿਲਾਫ ਲੜਨ ਦਾ ਮਾਮਲਾ ਹੈ, ਇਹਦੇ ਤੇ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ ਜਥੇਬੰਦੀਆਂ ਵੱਲੋਂ ਤਮਾਮ ਸਿੱਖ ਸੰਸਥਾਵਾਂ, ਸੰਪਰਦਾਵਾਂ, ਸ਼ਖਸੀਅਤਾਂ, ਮਜ਼ਦੂਰ, ਕਲਾ, ਕਿਸਾਨ, ਮੁਲਾਜ਼ਮ ਤੇ ਮੱਧ ਵਰਗ ਦੀਆਂ ਦੁਕਾਨਦਾਰਾਂ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹਨਾਂ ਨੂੰ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ ਸੱਦਾ ਦਿੰਦੇ ਹਾਂ ਕਿ ਆਓ ਸਤਾਰਾਂ ਤਰੀਕ ਨੂੰ ਆਪਾਂ ਪ੍ਰੈਸ ਕਾਨ ਆਪਣੀ ਮੀਟਿੰਗ ਜਿਹੜੀ ਵੱਡੀ ਸਰਬ ਸਾਂਝੀ ਮੀਟਿੰਗ ਅਸੀਂ ਕਰ ਰਹੇ ਹਾਂ ਕਿਸਾਨ ਭਵਨ ਚੰਡੀਗੜ੍ਹ ਦੇ ਪੈਂਤੀ ਸੈਕਟਰ ਦੇ ਵਿੱਚ, ਉੱਥੇ ਆ ਕੇ ਆਪਾਂ ਅਗਲੇ ਕੌਮੀ ਇਨਸਾਫ ਮੋਰਚੇ ਦੀਆਂ ਮੰਗਾਂ ਤੇ ਮੁੱਦਿਆਂ ਨੂੰ ਜਿਹੜਾ ਸਵਾ ਦੋ ਸਾਲ ਤੋਂ ਚੱਲ ਰਿਹਾ ਹੈ, ਕੇਂਦਰ ਤੇ ਪੰਜਾਬ ਸਰਕਾਰ ਤੇ ਦਬਾਅ ਪਾ ਕੇ ਮੁੱਖ ਮੰਗ ਹੈ ਜਿਹੜੀ ਸਾਡੀ ਕਿ ਸਾਡੇ ਬੰਦੀ ਜਿਹੜੇ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਤੇ ਨਾਲ ਬੇਅਦਬੀਆਂ ਦੇ ਮਸਲੇ ਨੂੰ ਜੋੜ ਕੇ ਉਹਨਾਂ ਨੂੰ ਪੂਰਾ ਕਰਾ ਸਕੀਏ। ਇਹ ਸਤਾਰਾਂ ਤਰੀਕ ਦੀ ਮੀਟਿੰਗ ਦੇ ਵਿੱਚ ਅਸੀਂ ਲਗਾਤਾਰ ਕੌਮੀ ਇਨਸਾਫ ਮੋਰਚੇ ਦਾ ਇੱਕ ਹਿੱਸਾ ਬਣ ਕੇ ਕੰਮ ਕਰਦੇ ਆ ਰਹੇ ਹਾਂ ਔਰ ਮੈਨੂੰ ਪੂਰੀ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਅੰਦਰ ਜਦੋਂ ਤਮਾਮ ਜਥੇਬੰਦੀਆਂ ਇਕੱਠੀਆਂ ਹੋ ਕੇ ਕੌਮੀ ਇਨਸਾਫ ਮੋਰਚੇ ਦੇ ਅੰਦੋਲਨ ਦੇ ਵਿੱਚ ਭਾਗ ਲੈਣਗੀਆਂ ਤਾਂ ਪੰਜਾਬ ਦੇ ਅੰਦਰ, ਕਿਉਂਕਿ ਸ਼ੁਰੂ ਤੋਂ ਹੀ ਪੰਜਾਬ ਦੇ ਅੰਦਰ ਜਿਹੜੀ ਇਹ ਬੇਇਨਸਾਫੀ ਦੇ ਖਿਲਾਫ, ਲੁੱਟ ਖੋਹ ਦੇ ਖਿਲਾਫ ਇੱਕ ਲੜਾਈ ਦਾ ਇਤਿਹਾਸ ਹੈ ਔਰ ਇਸ ਇਤਿਹਾਸ ਦੇ ਵਿੱਚ ਮੈਂ ਕਹੂੰਗਾ ਕਿ ਅੱਜ ਸਾਡੇ ਨਾਲ ਇੱਥੇ ਪੋਲੀਟੀਕਲ ਵੀ, ਸਾਡੀਆਂ ਕਿਸਾਨ ਜਥੇਬੰਦੀਆਂ ਵੀ, ਸਾਡੇ ਬਲਕਿ ਸਾਡੇ ਸੰਤ ਸਮਾਜ ਦੇ ਨੁਮਾਇੰਦੇ ਵੀ, ਪੋਲੀਟੀਕਲ ਨੁਮਾਇੰਦੇ ਵੀ, ਸਾਰੇ ਇਕੱਠੇ ਹੋ ਕੇ ਇਸ ਮੋਰਚੇ ਦੇ ਅਸੀਂ ਜ਼ਰੂਰ ਕਾਮਯਾਬ ਹੋਵਾਂਗੇ। ਔਰ ਪੰਜਾਬ ਦੀ ਇਹ ਖਾਸੀਅਤ ਹੈ ਕਿ ਜਦੋਂ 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 ਵੀ ਇਹਨਾਂ ਨੇ, ਚਾਹੇ ਤੁਸੀਂ ਪੁਰਾਣਾ ਇਤਿਹਾਸ ਦੇਖ ਲਓ, ਪੰਜਾਬੀਆਂ ਨੇ ਹੀ ਲੁਟੇਰਿਆਂ ਨੂੰ, ਜਾਬਰਾਂ ਨੂੰ ਪਿੱਛੇ ਧੱਕਿਆ ਸੀ, ਪੰਜਾਬੀਆਂ ਨੇ ਹੀ ਇਸ ਦੇਸ਼ ਦੀ ਇੱਕ ਅਣਖ ਨੂੰ ਬਚਾ ਕੇ ਰੱਖਿਆ ਔਰ ਪੰਜਾਬੀ ਹੀ ਇਹਨਾਂ ਮੁੱਦਿਆਂ ਦੇ ਉੱਤਰ ਵੀ ਲੜ ਕੇ, ਖਾਸ ਕਰਕੇ ਸਿੱਖ ਭਾਈਚਾਰੇ ਦੀ ਜਿਹੜੀ ਸਾਡੀ ਤਾਕਤ ਹੈ, ਇਕਜੁੱਟਤਾ ਹੈ, ਇਹਨਾਂ ਨਾਲ ਹੁੰਦੇ ਵਿਤਕਰੇ ਦੇ ਖਿਲਾਫ ਲੜਨ ਦਾ ਜਿਹੜਾ ਇੱਕ ਮੱਦ ਹੈ ਉਹ ਹੈਗਾ। ਇਹਨੂੰ ਅੱਜ ਪਛਾਣਨ ਦੀ ਲੋੜ ਹੈ ਤੇ ਇਕੱਠੇ ਹੋ ਕੇ ਤੇ ਲੜਨ ਦੀ ਲੋੜ ਹੈ। ਔਰ ਸੱਦਾ ਦਿੰਦੇ ਹਾਂ ਅਸੀਂ ਤਮਾਮ ਸੰਸਥਾਵਾਂ ਤੇ ਸੰਪਰਦਾਵਾਂ ਤੇ ਜਥੇਬੰਦੀਆਂ ਤੇ ਵਿਅਕਤੀਆਂ ਨੂੰ, ਜਿਵੇਂ ਪ੍ਰੋਫੈਸਰ ਬਾਬਾ ਸਿੰਘ ਨੇ ਇੱਥੇ ਘੱਟ ਗਿਣਤੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਨੇ, ਵੱਖ-ਵੱਖ ਜਿਵੇਂ ਬਲਵਿੰਦਰ ਸਿੰਘ ਉਹਨਾਂ ਨੇ ਜਾਣਕਾਰੀ ਦਿੱਤੀ ਹੈ, ਵੱਖ-ਵੱਖ ਕਿਸ ਸਾਡੇ ਸਟੇਟ 'ਚ ਲੋਕ ਆਏ ਹੋਏ ਨੇ ਇੱਥੇ। ਅੱਜ ਦੀ ਪ੍ਰੈਸ ਕਾਨਫਰੰਸ ਫਿਰ ਮੈਂ ਕਹਿੰਦਾ ਕਿ ਸਤਾਰਾਂ ਤਰੀਕ ਦੀ ਸਰਬ ਸਾਂਝੀ ਜਿਹੜੀ ਬੈਠਕ ਹੈ ਉਹਨੂੰ ਕਾਮਯਾਬ ਕਰੀਏ ਤੇ ਬੈਠਕ ਦੇ ਵਿੱਚੋਂ ਅਗਲੇ ਅੰਦੋਲਨ ਦਾ ਜਿਹੜਾ ਐਲਾਨ ਹੈ ਜਿਹੜਾ ਹੋਊਗਾ ਔਰ ਅਗਲਾ ਅੰਦੋਲਨ ਪੂਰੇ ਪੰਜਾਬ ਦੇ ਵਿੱਚ ਜਨਤਾ ਨੂੰ ਕੇਵਲ ਮੋਹਾਲੀ ਦੇ ਬਾਰਡਰ ਤੇ ਨਹੀਂ ਰਹੂਗਾ, ਪੂਰੇ ਪੰਜਾਬ ਦੇ ਵਿੱਚ ਇੱਕ ਮੁਹਿੰਮ ਜਿਹੜੀ ਬਣੂਗੀ, ਪਿੰਡ ਪਿੰਡ 'ਚ ਬਣੂਗੀ ਔਰ ਪਿੰਡ ਪਿੰਡ 'ਚ ਮੁਹਿੰਮ ਬਣ ਕੇ ਆਪਣੇ ਜਿਹੜੇ ਯੋਧੇ ਨੇ ਉਹਨਾਂ ਨੂੰ ਇਨਸਾਫ ਦਿਵਾਊਗੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਬਾਬਾ ਜੀ ਦਾ
ਸੰਤ ਸਿੰਘ ਆਜੋ ਪਰਮਿੰਦਰ ਸਿੰਘ।
ਚੱਲਣਗੇ ਦੋ ਤਿੰਨ।
ਚਲੋ।
ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਪ੍ਰੈਸ ਕਾਨਫਰੰਸ ਵਿੱਚ ਵੱਖ-ਵੱਖ ਧਾਰਮਿਕ, ਰਾਜਨੀਤਿਕ ਔਰ ਨਾਲ-ਨਾਲ ਕਿਸਾਨ ਜਥੇਬੰਦੀਆਂ ਦੇ ਆਗੂ ਪਹੁੰਚੇ ਨੇ, ਜਿਨ੍ਹਾਂ ਦਾ ਸਾਰਿਆਂ ਦਾ ਹੀ ਸੁਨੇਹਾ ਹੈ ਕਿ ਆਉਣ ਵਾਲੀ ਸਤਾਰਾਂ ਤਰੀਕ ਨੂੰ ਜੋ ਕਿਸਾਨ ਭਵਨ ਵਿਖੇ ਸਾਰੀਆਂ ਸਰਬ ਸਾਂਝੀ ਇੱਕ ਮੀਟਿੰਗ ਬੁਲਾਈ ਗਈ ਹੈ, ਉਹ 'ਚ ਵੱਧ ਚੜ੍ਹ ਕੇ ਪਹੁੰਚਣ। ਮੈਂ ਵੀ ਆਪਣੇ ਵੱਲੋਂ, ਸੰਤ ਸਮਾਜ ਵੱਲੋਂ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ ਨੇ, ਜਿਨ੍ਹਾਂ ਦਾ ਅਖਲਾਕੀ ਤੌਰ ਤੇ ਫਰਜ਼ ਬਣਦਾ ਹੈ, ਉਹ ਸਾਰੇ ਜਣੇ ਪਹੁੰਚਣ ਦੀ ਸਾਧ ਸੰਗਤ ਜੀ ਕੋਸ਼ਿਸ਼ ਕਰੀਏ। ਵੱਡੀ ਬੇਨਤੀ ਹੈ, ਕਿਉਂਕਿ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਚੱਲਦਿਆਂ ਨੂੰ ਹੋ ਗਿਆ ਤਕਰੀਬਨ ਦਸ ਸਾਲ ਹੋ ਜਾਣੇ ਜੂਨ ਦੇ ਵਿੱਚ ਜਾ ਕੇ। ਬਹੁਤ ਸਾਰਿਆਂ ਨੇ ਅਸੀਂ ਉਹ ਦੇਖਿਆ, ਤਕਰੀਬਨ ਇੱਕ ਜੂਨ ਤੋਂ ਲੈ ਕੇ ਅਸੀਂ ਉਹ ਸਾਰਾ ਸੰਘਰਸ਼ ਹੰਢਾਇਆ, ਕਿਸੇ ਸਰਕਾਰ ਨੇ ਵੀ ਇਨਸਾਫ ਨਹੀਂ ਦਿੱਤਾ। ਉਹ ਕਿਉਂ ਨਹੀਂ ਦਿੱਤਾ? ਕਿਉਂਕਿ ਸਾਡੀ ਕਿਤੇ ਨਾ ਕਿਤੇ ਏਕਤਾ ਵਿੱਚ ਫਰਕ ਰਿਹਾ ਹੈ, ਸਾਡੇ ਵਿੱਚ ਆਪਸ ਵਿੱਚ।
ਕੀ ਫਤਿਹ। ਡਾਕਟਰ ਦਰਸ਼ਨਪਾਲ ਜੀ ਨੇ, ਸਰਦਾਰ ਸੁਰਜੀਤ ਸਿੰਘ ਫੂਲ, ਬਲਵਿੰਦਰ ਸਿੰਘ ਜੀ ਨੇ ਸਾਰਾ ਪੱਖ ਸਪਸ਼ਟ ਕਰ ਦਿੱਤਾ। ਮੈਂ ਕੌਮੀ ਇਨਸਾਫ ਮੋਰਚੇ ਦੇ ਬੁਲਾਰੇ ਦੇ ਤੌਰ ਤੇ ਇੱਕ ਗੱਲ ਸਪਸ਼ਟ ਕਰਨਾ ਚਾਹੁੰਦਾ ਕਿ ਵੱਖ-ਵੱਖ ਜਥੇਬੰਦੀਆਂ ਦੇ ਕੁਝ ਨਿਸ਼ਾਨਿਆਂ 'ਚ, ਕੁਝ ਵਿਚਾਰਧਾਰਾਵਾਂ 'ਚ ਅੰਤਰ ਹੋ ਸਕਦੇ ਹੈ, ਪਰ ਕੌਮੀ ਇਨਸਾਫ ਮੋਰਚੇ ਦਾ ਜੋ ਪ੍ਰੋਗਰਾਮ ਆ, ਉਹਨਾਂ ਸਾਰੀਆਂ ਵਿਚਾਰਧਾਰਾਵਾਂ ਤੇ ਆਪਣੇ ਨਿਸ਼ਾਨਿਆਂ ਨੂੰ ਪਾਸੇ ਰੱਖ ਕੇ ਘੱਟ ਤੋਂ ਘੱਟ ਸਾਂਝੇ ਪ੍ਰੋਗਰਾਮ ਦੇ ਉੱਤੇ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਬਹੁਤ ਵੱਡਾ ਅੰਦੋਲਨ, ਘਰ ਘਰ ਨੂੰ ਅੰਦੋਲਨ ਦਾ ਹਿੱਸਾ ਬਣਾਉਣ ਵੱਲ ਵਧ ਰਹੇ ਹਾਂ, ਜਿਹਦੇ ਪੰਜਾਬ ਦੇ ਸਮੁੱਚੇ ਭਾਈਚਾਰੇ, ਭਾਵੇਂ ਹਿੰਦੂ ਭਾਈਚਾਰਾ, ਭਾਵੇਂ ਉਹਦਾ ਕਿੱਤਾ ਮੁੱਖ ਤੌਰ ਤੇ ਵਪਾਰ ਹੈ, ਕਿਸਾਨੀ ਆ, ਧਾਰਮਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਵੀ ਇੱਕ ਬਹੁਤ ਵੱਡੀਆਂ ਸ਼ਕਤੀ ਅੱਜ ਪੰਜਾਬ ਦੀ। ਇਸੇ ਤਰ੍ਹਾਂ ਦਲਿਤ ਜਥੇਬੰਦੀਆਂ ਨਾਲ, ਬਹੁਜਨ ਸਮਾਜ ਪਾਰਟੀ ਨਾਲ ਵੀ ਸਾਡੀ ਗੱਲ ਹੋ ਚੁੱਕੀ ਹੈ। ਸਾਡਾ ਯਤਨ ਹੈ ਕਿ ਅਸੀਂ ਸਾਰਿਆਂ ਨੂੰ ਇਕੱਠੇ ਕਰਕੇ ਕੁਛ ਜਿਹੜੇ ਕੋਈ ਮੁੱਦੇ ਆ, ਉਹਨਾਂ ਬਾਰੇ ਵਿਚਾਰ ਸਕਦੇ ਆ। ਵਾਧਾ ਘਾਟਾ ਵੀ ਹੋ ਸਕਦਾ ਹੈ, ਘਾਟਾ ਤਾਂ ਇਹ ਤੋਂ ਕੋਈ ਹੋਣਾ ਨਹੀਂ, ਵਾਧਾ ਜਿਵੇਂ ਕੁਛ ਅੰਮ੍ਰਿਤਸਰ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਿਚਾਰ ਆਇਆ। ਇਸੇ ਤਰ੍ਹਾਂ ਇੱਕ ਮੁੱਦਾ ਜਿਹੜਾ ਟਰਾਲੀ ਚੋਰੀਆਂ ਕੀਤੀਆਂ ਗਈਆਂ, ਕਰੋੜਾਂ ਰੁਪਏ ਦਾ ਨੁਕਸਾਨ ਹੋਇਆ, ਅਖਲਾਕੀ ਜਿਹੜੀ ਹੀਨਤਾ ਹੈ ਉਹਦਾ ਸਿਰਾ ਲੱਗਿਆ ਕਿਸਾਨ ਅੰਦੋਲਨ ਤੇ, ਉਹਨਾਂ ਬਾਰੇ ਲੋਕ ਰਾਏ ਉਭਾਰਨ ਦਾ ਉਹ ਫੈਸਲਾ ਸਤਾਰਾਂ ਤਰੀਕ ਨੂੰ ਅਸੀਂ ਕਰਨੇ ਆ। ਮੈਂ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਆਪਣੀਆਂ ਸਾਰੀਆਂ ਗੱਲਾਂ, ਮਤਭੇਦਾਂ ਨੂੰ ਪਾਸੇ ਛੱਡ ਕੇ ਪੰਜਾਬ ਦੇ ਜਿਹੜੇ ਅਣਖੀ ਲੋਕ ਆ, ਜਿਹੜੇ ਇਸ ਦੇਸ਼ ਦੇ ਸਿਸਟਮ ਦੇ ਵਿਰੁੱਧ ਲੜਨਾ ਚਾਹੁੰਦੇ ਆ ਤੇ ਉਹ ਲੜਾਈ ਪੰਜਾਬ ਤੋਂ ਸ਼ੁਰੂ ਕਰਕੇ ਜਿੱਤਣਾ ਚਾਹੁੰਦੇ ਆ, ਪੰਜਾਬ ਦੇ ਗੱਦਾਰਾਂ ਤੋਂ ਬਿਨਾਂ। ਪੰਜਾਬ ਦੇ ਗੱਦਾਰ ਕੌਣ ਆ, ਉਹ ਪ੍ਰੈਸ ਨੂੰ ਵੀ ਪਤਾ ਹੈ। ਪੰਜਾਬ ਦੇ ਲੁਟੇਰੇ ਕੌਣ ਆ, ਉਹ ਸਭ ਨੂੰ ਪਤਾ ਹੈ ਤੇ ਜਿਨ੍ਹਾਂ ਨੇ ਲੁੱਟਿਆ ਉਹਨਾਂ ਦੀ ਆਤਮਾ ਨੂੰ ਵੀ ਪਤਾ ਹੈ। ਉਹਨਾਂ ਤੋਂ ਬਿਨਾਂ ਅਸੀਂ ਘਰ ਘਰ ਜਾ ਕੇ, ਹਰ ਇੱਕ ਜਥੇਬੰਦੀ ਦੇ ਕੋਲੇ ਜਾ ਕੇ, ਇਸ ਅੰਦੋਲਨ ਨੂੰ ਘਰ ਘਰ ਦਾ ਹਿੱਸਾ ਬਣਾ ਕੇ ਪੂਰੀ ਨਿਮਰਤਾ ਨਾਲ ਹਰੇਕ ਵਿਅਕਤੀ ਕੋਲੇ, ਹਰੇਕ ਸ਼ਖਸੀਅਤ ਕੋਲੇ, ਹਰੇਕ ਜਥੇਬੰਦੀ ਕੋਲੇ, ਹਰੇਕ ਕਿੱਤੇ ਕੋਲੇ, ਹਰੇਕ ਧਾਰਮਿਕ ਆਗੂ ਕੋਲੇ, ਜਿਨ੍ਹਾਂ ਦਾ ਪੰਜਾਬ ਨਾਲ ਤੇ ਮਨੁੱਖਤਾ ਨਾਲ ਕੋਈ ਪ੍ਰੇਮ ਹੈ, ਉਹਦੀ ਘਰ ਘਰ ਜਾ ਕੇ ਮਿੰਨਤ ਕਰਾਂਗੇ।
ਕਿਸਾਨ ਯੂਨੀਅਨ ਦੇ ਆਗੂਆਂ ਦੇ ਨਾਲ ਜਿਹੜਾ ਇਹ ਅੰਦੋਲਨ ਨੂੰ ਬਹੁਤ ਵੱਡਾ ਅੱਗੇ ਵਧੇਗਾ। ਅਸੀਂ ਸਾਰੇ ਇਕੱਠੇ ਹੋ ਕੇ ਸਾਰੇ ਸਾਂਝੇ ਮੁੱਦਿਆਂ ਦੇ ਉੱਤੇ ਲੜਾਈ ਲੜਾਂਗੇ। ਹੁਣ ਮੈਂ ਸਰਦਾਰ ਪਰਮਿੰਦਰ ਸਿੰਘ ਜੀ, ਇਹਨਾਂ ਦੀ ਜਥੇਬੰਦੀ ਹੈ ਜਿਹੜੀ, ਉਹ ਵੀ ਕੌਮੀ ਇਨਸਾਫ ਮੋਰਚੇ ਦਾ ਹਿੱਸਾ ਹੈ, ਦਲ ਖਾਲਸਾ ਹਿੱਸਾ ਹੈ, ਕਿਸਾਨ ਜਥੇਬੰਦੀਆਂ ਹਿੱਸਾ ਹੈ, ਸੰਤ ਸਮਾਜ ਹਿੱਸਾ ਹੈ। ਇਹਨਾਂ ਨੂੰ ਹੋਰ ਸਰਗਰਮ ਰੂਪ ਦੇ ਵਿੱਚ ਇਕੱਠੇ ਕਰਕੇ ਅਗਲੀ ਲੜਾਈ ਸਤਾਰਾਂ ਅਪ੍ਰੈਲ ਨੂੰ ਅੱਜ ਦੇ ਇਸ ਮਾਧਿਅਮ ਤੋਂ ਤੁਹਾਡੇ ਰਾਹੀਂ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਪੰਜਾਬ ਦੇ ਸਮੁੱਚੀਆਂ ਜਥੇਬੰਦੀਆਂ ਨੂੰ, ਭਾਵੇਂ ਕੋਈ ਸਮਾਜਿਕ ਹੈ, ਭਾਵੇਂ ਕੋਈ ਗ੍ਰੰਥੀ ਸਿੰਘਾਂ ਦੀ ਹੈ, ਮਜ਼ਦੂਰ ਜਥੇਬੰਦੀਆਂ ਦੇ ਆਗੂ ਅੱਜ ਬੈਠੇ ਆ ਅੰਗਰੇਜ਼ ਸਿੰਘ ਗੋਰਾ ਮੱਤਾ, ਰਾਮ ਕੁਮਾਰ ਜੀ, ਇਸੇ ਤਰ੍ਹਾਂ ਭਾਵੇਂ ਕੋਈ ਢਾਡੀ ਜਥੇ ਹੈ, ਜੋ ਵੀ ਜਥੇਬੰਦੀ ਧਾਰਮਿਕ, ਸਮਾਜਿਕ, ਰਾਜਨੀਤਿਕ, ਸਿੰਘ ਸਭਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਸਾਰਿਆਂ ਦੇ ਆਗੂਆਂ ਦੀ ਉਸ ਦਿਨ ਕੋਈ ਬਹੁਤ ਵੱਡੀ ਹਜ਼ਾਰਾਂ ਦੀ ਕਾਨਫਰੰਸ ਨਹੀਂ, ਪਰ ਘੱਟ ਤੋਂ ਘੱਟ ਸਾਰੀਆਂ ਜਥੇਬੰਦੀਆਂ ਨੁਮਾਇੰਦਿਆਂ ਦੇ ਵਿੱਚ ਕੋਈ ਵਿਚਾਰ ਚਰਚਾ ਤਾਂ ਹੋਣੀ ਹੈ, ਪਰ ਕੇਵਲ ਵਿਚਾਰ ਚਰਚਾ ਨਹੀਂ, ਇੱਕ ਪੰਜਾਬ ਦੇ ਭਵਿੱਖ ਲਈ ਤੇ ਸਾਡੀ ਜਿੱਤ ਲਈ, ਸਮੁੱਚੇ ਪੰਜਾਬ ਦੇ ਲੋਕਾਂ ਦੀ ਜਿੱਤ ਲਈ ਬਹੁਤ ਵੱਡਾ ਪ੍ਰੋਗਰਾਮ ਉਲੀਕਿਆ ਜਾਏਗਾ। ਧੰਨਵਾਦ ਜੀ। ਪਰਮਿੰਦਰ ਸਿੰਘ।